ਭਾਗ 3 ਜਮੀਲਾ। ਉਰਜ਼ਮਤ ਦੇ ਕਹਿਣ ਤੇ ਉਸ ਦਿਨ ਮੈਂ ਘਰ ਹੀ ਰਿਹਾ। ਪਿਤਾ ਤੋਂ ਮੈਂ ਹਜ਼ਾਮਤ ਕਰਾਣੀ ਸੀ, ਪਰ ਉਹ ਸ਼ਾਮ ਤੱਕ ਨਾ ਆਇਆ। ਇਸ ਦੌਰਾਨ ਮੈਂ ਸਾਦਿਕ ਦੇ ਖ਼ਤ ਦਾ ਜਵਾਬ ਦੇਣ ਲਈ ਬੈਠ ਗਿਆ। ਇਹਨਾਂ ਖ਼ਤਾਂ ਲਈ ਵੀ ਕੁਝ ਕੁ ਅਣਲਿਖੇ ਨਿਯਮ ਸਨ। ਮੇਰੇ ਭਰਾ ਹਮੇਸ਼ਾ ਪਿਤਾ ਨੂੰ ਸੰਬੋਧਨ ਕਰਕੇ ਲਿਖਦੇ ਸਨ। ਡਾਕੀਆ ਇਹ ਖ਼ਤ ਮਾਂ ਨੂੰ ਦਿੰਦਾ। ਮੇਰੀ ਡਿਊਟੀ ਖ਼ਤ ਪੜ੍ਹਨ ਤੇ ਉਹਨਾਂ ਦਾ ਜਵਾਬ ਦੇਣ ਦੀ ਹੁੰਦੀ। ਅਕਸਰ ਲਿਫਾਫਾ ਖੋਲ੍ਹਣ ਤੋਂ ਪਹਿਲਾਂ ਹੀ ਮੈਨੂੰ ਪਤਾ ਹੁੰਦਾ ਕਿ ਸਾਦਿਕ ਨੇ ਉਸ ਵਿੱਚ ਕੀ ਲਿਖਿਆ ਹੋਵੇਗਾ। ਉਸ ਦੇ ਖ਼ਤ ਇੱਜੜ ਦੇ ਲੇਲਿਆਂ ਵਾਂਗ ਹਮੇਸ਼ਾ ਇੱਕੋ ਜਿਹੇ ਹੁੰਦੇ ਸਨ। ਸਾਦਿਕ ਖ਼ਤ ਸ਼ੁਭ ਇੱਛਾਵਾਂ ਨਾਲ ਸ਼ੁਰੂ ਕਰਦਾ ਅਤੇ ਫਿਰ ਲਿਖਦਾ, ਮੈਂ ਖ਼ਤ ਡਾਕ ਰਾਹੀਂ ਆਪਣੇ ਸੰਬੰਧੀਆਂ ਨੂੰ ਭੇਜ ਰਿਹਾ ਹਾਂ, ਜਿਹੜੇ ਸੁਗੰਧੀਆਂ ਭਰੀ ਅਤੇ ਮਹਿਕਦੀ ਧਰਤ ਤੇ ਰਹਿੰਦੇ ਹਨ। ਮੈਂ ਖ਼ਤ ਆਪਣੇ ਆਪਣੇ ਪਿਆਰੇ ਅਤੇ ਆਦਰਯੋਗ ਪਿਤਾ ਨੂੰ ਭੇਜ ਰਿਹਾ ਹਾਂ। ਇਸ ਤਰ੍ਹਾਂ ਫਿਰ ਉਹ ਵੱਡੀ ਅਤੇ ਛੋਟੀ ਮਾਂ ਨੂੰ ਸ਼ੁਭ ਇੱਛਾਵਾਂ ਲਿਖਦਾ। ਇਸ ਪਿੱਛੋਂ ਸਾਡੇ ਕਬੀਲੇ ਦੇ ਸਾਰੇ ਆਦਰਯੋਗ ਬੰਦਿਆਂ ਤੇ ਹੋਰ ਰਿਸ਼ਤੇਦਾਰਾਂ ਦੀ ਸਿਹਤ ਬਾਰੇ ਪੁੱਛਿਆ ਹੁੰਦਾ ਤੇ ਬਿਲਕੁਲ ਅਖੀਰ ਉੱਤੇ, ਜਿਵੇਂ ਛੇਤੀ ਵਿੱਚ ਝਰੀਟਾਂ ਮਾਰੀਦੀਆਂ ਹਨ, ਲਿਖਿਆ ਹੁੰਦਾ, ਮੇਰੀ ਪਤਨੀ ਜਮੀਲਾ ਨੂੰ ਸਲਾਮ। ਕੁਦਰਤੀ ਤੌਰ ਤੇ ਜਦ ਕਿਸੇ ਦੇ ਮਾਂ ਅਤੇ ਪਿਓ ਜਿਉਂਦੇ ਹੋਣ, ਸਾਰਾ ਪਿੰਡ ਆਪਣੇ ਬੰਦਿਆਂ ਤੇ ਰਿਸ਼ਤੇਦਾਰਾਂ ਦਾ ਹੋਵੇ, ਆਪਣੀ ਪਤਨੀ ਨੂੰ ਖ਼ਤ ਸੰਬੋਧਨ ਕਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਨਾ ਕੇਵਲ ਸਾਦਿਕ ਦਾ, ਸਗੋਂ ਹਰ ਬੰਦੇ ਦਾ ਇਹੀ ਖ਼ਿਆਲ ਸੀ। ਇਸ ਬਾਰੇ ਕਦੀ ਕਿਸੇ ਸੋਚਿਆ ਤੱਕ ਨਾ ਤੇ ਹੌਲੀ-ਹੌਲੀ ਇਹ ਪੱਕੀ ਪਰੰਪਰਾ ਹੀ ਬਣ ਗਈ। ਬਹਿਸ ਦਾ ਵਿਸ਼ਾ ਤੇ ਕੀ ਬਣਨਾ ਸੀ। ਅਸੀਂ ਇਸ ਰੀਤ ਦੇ ਗਲਤ ਜਾਂ ਠੀਕ ਹੋਣ ਬਾਰੇ ਸੋਚਣਾ ਹੀ ਬੰਦ ਕਰ ਦਿੱਤਾ ਸੀ। ਖ਼ਤਾਂ ਦੀ ਉਡੀਕ ਘਰ ਵਿੱਚ ਬੜੇ ਚਾਅ ਨਾਲ ਕੀਤੀ ਜਾਂਦੀ ਅਤੇ ਇਹ ਸੁੱਖ ਸੁਨੇਹੇ ਹੀ ਘਰ ਵਿੱਚ ਖੁਸ਼ੀ ਦਾ ਕਾਰਨ ਬਣਦੇ। ਮਾਂ ਇਹ ਖ਼ਤ ਕਈ-ਕਈ ਵਾਰ ਮੇਰੇ ਕੋਲੋਂ ਪੜ੍ਹਾਉਂਦੀ, ਪੂਰੀ ਸ਼ਰਧਾ ਨਾਲ ਆਪਣੇ ਖੁਰਦਰੇ ਹੱਥਾਂ ਨਾਲ ਖ਼ਤ ਘੁੱਟਦੀ, ਜਿਵੇਂ ਇਹ ਕੋਈ ਪੰਛੀ ਹੋਵੇ ਜੋ ਢਿੱਲਾ ਛੱਡਿਆ ਤਾਂ ਉੱਡ ਜਾਏਗਾ, ਅਤੇ ਆਪਣੀਆਂ ਸਖ਼ਤ ਉਂਗਲਾਂ ਨਾਲ ਹੌਲੇ-ਹੌਲੇ ਉਸ ਦੀ ਤ੍ਰਿਕੋਣ ਜਿਹੀ ਬਣਾਉਂਦਿਆਂ ਕਹਿੰਦੀ, ਮੇਰੇ ਪਿਆਰੇ ਬੱਚਿਓ, ਅਸੀਂ ਹਮੇਸ਼ਾ ਤੁਹਾਡੇ ਖ਼ਤਾਂ ਨੂੰ ਪਵਿੱਤਰ ਤਵੀਤ ਵਾਂਗ ਸਾਂਭਾਂਗੇ। ਅੱਖੀਆਂ ਭਰੀਆਂ ਤੇ ਕੰਬਦੀ ਆਵਾਜ਼ ਵਿੱਚ ਉਹ ਬੋਲਦੀ। ਉਹ ਪੁੱਛਦਾ ਹੈ, ਪਿਓ, ਮਾਂ ਤੇ ਨਜ਼ਦੀਕੀ ਸੰਬੰਧੀਆਂ ਦਾ ਕੀ ਹਾਲ ਹੈ? ਸਾਡੇ ਨਾਲ ਵਾਪਰ ਵੀ ਕੀ ਸਕਦਾ ਹੈ? ਅਸੀਂ ਤਾਂ ਘਰੇ ਬੈਠੇ ਹਾਂ, ਆਪਣੇ ਜੱਦੀ ਪਿੰਡ ਬੈਠੇ ਹਾਂ। ਪਰ ਤੁਸੀਂ ਕਿਵੇਂ ਹੋ? ਸਾਨੂੰ ਤਾਂ ਇਹ ਅੱਖਰ ਹੀ ਬਥੇਰਾ ਹੈ ਕਿ ਤੁਸੀਂ ਜਿਉਂਦੇ ਹੋ। ਬਸ ਇਹ ਹੀ ਕਾਫੀ ਹੈ। ਇਸ ਤੋਂ ਵੱਧ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਮਾਂ ਬਹੁਤ ਦੇਰ ਤੱਕ ਖ਼ਤ ਦੀ ਤਕੋਣ ਤੇ ਅੱਖਾਂ ਜਮਾਈ ਬੈਠੀ ਰਹਿੰਦੀ। ਫਿਰ ਉਸ ਖ਼ਤ ਨੂੰ ਨਿੱਕੇ ਚਮੜੇ ਦੇ ਬਟੂਏ ਵਿੱਚ ਦੂਜੇ ਖ਼ਤਾਂ ਵਿੱਚ ਟਿਕਾ ਟਰੰਕ ਵਿੱਚ ਬੰਦ ਕਰ ਦਿੰਦੀ। ਇਸ ਵਾਰ ਸਾਦਿਕ ਦੇ ਖ਼ਤ ਤੇ ਸਾਰਤੋਫ ਨਾਂ ਦੀ ਨਿਸ਼ਾਨੀ ਸੀ। ਸਾਦਿਕ ਹਸਪਤਾਲ ਵਿੱਚ ਸੀ। ਉਸ ਲਿਖਿਆ ਸੀ ਕਿ ਉਹ ਪਤਝੜ ਤੱਕ ਪਿੰਡ ਪਹੁੰਚ ਜਾਏਗਾ। ਉਸ ਨੇ ਆਉਣ ਲਈ ਪਹਿਲਾਂ ਹੀ ਲਿਖ ਦਿੱਤਾ ਸੀ। ਇਸ ਲਈ ਅਸੀਂ ਸਾਰੇ ਹੀ ਮਿਲਣ ਲਈ ਡਾਢੇ ਉਤਾਵਲੇ ਸਾਂ।
ਜਮੀਲਾ ਉਸ ਵੇਲੇ ਘਰ ਹੀ ਸੀ। ਉਸ ਨੂੰ ਖ਼ਤ ਪੜ੍ਹਨ ਲਈ ਦਿੱਤਾ ਗਿਆ। ਮੈਂ ਦੇਖਿਆ ਕਿ ਖ਼ਤ ਚੁੱਕਦਿਆਂ ਹੀ ਉਸ ਦਾ ਮੂੰਹ ਸ਼ਰਮ ਨਾਲ ਸੂਹਾ ਹੋ ਗਿਆ। ਉਸ ਨੇ ਲਲਚਾਈਆਂ ਨਜ਼ਰਾਂ ਨਾਲ ਛੇਤੀ ਅੱਖਰਾਂ 'ਤੇ ਨਿਗਾਹ ਘੁਮਾਈ। ਜਿਉਂ-ਜਿਉਂ ਉਹ ਖ਼ਤ ਪੜ੍ਹਦੀ ਗਈ, ਉਸ ਦੇ ਮੋਢੇ ਸੁੰਗੜਦੇ ਗਏ ਅਤੇ ਉਸ ਦੀਆਂ ਗੱਲ੍ਹਾਂ ਦਾ ਸੂਹਾਪਣ ਮੰਦਾ ਪੈਂਦਾ ਗਿਆ। ਉਸ ਕੰਬਦੀ ਨੇ ਅੰਤਲੀਆਂ ਸਤਰਾਂ ਅਣਪੜ੍ਹੀਆਂ ਹੀ ਛੱਡ ਦਿੱਤੀਆਂ ਅਤੇ ਮਾਂ ਨੂੰ ਖ਼ਤ ਇਸ ਤਰ੍ਹਾਂ ਦੇ ਦਿੱਤਾ ਜਿਵੇਂ ਉਧਾਰੀ ਲਈ ਚੀਜ਼ ਵਾਪਸ ਕਰੀਦੀ ਹੈ। ਮਾਂ ਨੂੰਹ ਦੇ ਦੁੱਖ ਨੂੰ ਸਮਝਦੀ ਸੀ, ਪਰ ਉਸ ਨੂੰ ਖੁਸ਼ ਕਰਨ ਲਈ ਟਰੰਕ ਬੰਦ ਕਰਦਿਆਂ ਕਹਿਣ ਲੱਗੀ, ਕੀ ਗੱਲ ਹੈ ਜਮੀਲਾ, ਦੇਖ ਤੇ ਸਹੀ, ਖੁਸ਼ ਹੋਣ ਦੀ ਥਾਂ ਕਿੱਡੀ ਔਖੀ ਜਾਪਦੀ ਐਂ। ਤੇਰਾ ਖ਼ਿਆਲ ਹੈ ਕਿ ਤੂੰ ਇਕੱਲੀ ਐਂ ਜਿਸ ਦਾ ਪਤੀ ਜੰਗ ਵਿੱਚ ਗਿਆ। ਤੂੰ ਇਕੱਲੀ ਹੀ ਦੁੱਖ ਵਿੱਚ ਨਹੀਂ, ਸਾਰਾ ਦੇਸ਼ ਲਹੂ ਲੁਹਾਨ ਹੋਇਆ ਪਿਆ ਹੈ। ਤੈਨੂੰ ਵੀ ਦੂਜਿਆਂ ਵਾਂਗ ਦੁੱਖ ਬਰਦਾਸ਼ਤ ਕਰਨਾ ਚਾਹੀਦਾ ਹੈ। ਤੂੰ ਇਹ ਨਹੀਂ ਸੋਚਦੀ ਕਿ ਹੋਰ ਕੁੜੀਆਂ ਵੀ ਇਕੱਲਤਾ ਮਹਿਸੂਸ ਕਰਦੀਆਂ ਹਨ। ਕੀ ਉਹ ਆਪਣਾ ਪਤੀ ਗਵਾ ਤੱਕ ਨਹੀਂ ਬਹਿੰਦੀਆਂ? ਬੇਸ਼ੱਕ ਤੂੰ ਇਕੱਲਤਾ ਅਨੁਭਵ ਕਰਦੀ ਐਂ, ਪਰ ਇਹ ਵਿਖਾਵਾ ਕਿਹਾ, ਆਪਣੀ ਭਾਵੁਕਤਾ ਆਪਣੇ ਤੱਕ ਹੀ ਸੀਮਿਤ ਚਾਹੀਦੀ ਹੈ। ਜਮੀਲਾ ਕੁਝ ਨਾ ਬੋਲੀ, ਪਰ ਉਸ ਦਾ ਉਦਾਸਿਆ ਚਿਹਰਾ ਕਹਿ ਰਿਹਾ ਜਾਪਦਾ ਸੀ, ਓ ਮਾਂ, ਆਖਰ ਤੂੰ ਕੋਈ ਗੱਲ ਸਮਝਦੀ ਕਿਉਂ ਨਹੀਂ? ਉਸ ਸ਼ਾਮ ਮੈਂ ਘਰ ਨਾ ਰਿਹਾ ਤੇ ਬਾਹਰ ਖੇਤਾਂ ਵਿੱਚ ਚਲਾ ਗਿਆ, ਜਿੱਥੇ ਅਕਸਰ ਮੈਂ ਸੌਂਦਾ ਸਾਂ। ਆਪਣੇ ਘੋੜੇ ਚਾਰਨ ਲਈ ਅਲਫਾਲਫਾ ਦੀ ਚਰਗਾਹ ਵਿੱਚ ਛੱਡ ਦਿੱਤੇ। ਸਾਂਝੇ ਫਾਰਮ ਦਾ ਚੇਅਰਮੈਨ ਚਰਾਗਾਹ ਵਿੱਚ ਪਸ਼ੂ ਨਹੀਂ ਸੀ ਛੱਡਣ ਦਿੰਦਾ। ਮੈਂ ਨਿਯਮ ਦੀ ਇਸ ਲਈ ਉਲੰਘਣਾ ਕੀਤੀ ਤਾਂ ਕਿ ਘੋੜੇ ਚੰਗੀ ਤਰ੍ਹਾਂ ਰੱਜ ਲੈਣ। ਮੈਨੂੰ ਘਾਟੀ ਲਾਗੇ ਇੱਕ ਖਾਸ ਥਾਂ ਦਾ ਪਤਾ ਸੀ। ਦੂਜੇ ਰਾਤ ਨੂੰ ਕਿਹੜਾ ਕਿਸੇ ਦੇਖਣਾ ਸੀ, ਪਰ ਜਦ ਮੈਂ ਉੱਥੇ ਘੋੜੇ ਛੱਡੇ ਤਾਂ ਮੇਰੀ ਨਜ਼ਰ ਚਾਰ ਹੋਰ ਘੋੜੇ ਪਏ। ਮੈਨੂੰ ਆਪਣੀ ਹੇਠੀ ਮਹਿਸੂਸ ਹੋਈ। ਆਖਰ ਮੈਂ ਦੋ ਘੋੜਿਆਂ ਵਾਲੇ ਛਕੜੇ ਦਾ ਮਾਲਕ ਸਾਂ ਤੇ ਮੇਰਾ ਹੱਕ ਸੀ ਕਿ ਮੈਂ ਗੁੱਸੇ ਹੁੰਦਾ। ਮੈਂ ਬੇਝਿਜਕ ਅਜਨਬੀ ਘੋੜਿਆਂ ਨੂੰ ਭਜਾ ਦੇਣ ਦਾ ਇਰਾਦਾ ਬਣਾ ਲਿਆ ਅਤੇ ਉਹਨਾਂ ਬਦਮਾਸ਼ਾਂ ਨੂੰ ਸਬਕ ਸਿਖਾਉਣ ਦੀ ਠਾਣੀ ਜਿਨ੍ਹਾਂ ਮੇਰੇ ਇਲਾਕੇ ਵਿੱਚ ਘੋੜੇ ਛੱਡੇ ਹਨ। ਅਚਾਨਕ ਦਨਿਆਰ ਉਹੀ ਬੰਦਾ ਸੀ ਜਿਸ ਬਾਬਤ ਉਰਜ਼ਮਤ ਨੇ ਗੱਲ ਕੀਤੀ ਸੀ। ਅਗਲੇ ਸਵੇਰ ਮੈਂ ਅਤੇ ਉਸਨੇ ਇਕੱਠਿਆਂ ਕੰਮ ਕਰਨਾ ਸੀ, ਇਸ ਕਰਕੇ ਉਹਦੇ ਘੋੜੇ ਮੈਂ ਉੱਥੇ ਹੀ ਛੱਡ ਖੇਤ ਪਰਤ ਆਇਆ। ਦਨਿਆਰ ਵੀ ਉੱਥੇ ਹੀ ਸੀ। ਉਹ ਆਪਣੇ ਛਕੜੇ ਦੇ ਪਹੀਏ ਨੂੰ ਤੇਲ ਦੇ ਕੇ ਹਟਿਆ ਸੀ ਅਤੇ ਉਹਨਾਂ ਨੂੰ ਕੱਸਣ ਵਿੱਚ ਲੱਗਿਆ ਹੋਇਆ ਸੀ। ਦਨਿਆਰ, ਚਰਾਗਾਹ ਵਿੱਚ ਤੂੰ ਘੋੜੇ ਛੱਡੇ ਨੇ? ਉਸਨੇ ਹੌਲੀ ਜਿਹੀ ਸਿਰ ਹਿਲਾਇਆ। ਦੋ ਨੇ। ਤੇ ਦੂਜੇ ਦੋ ਕਿਸ ਦੇ ਨੇ? ਉਹ ਦੂਜੇ? ਉਹ ਦੋ, ਕੀ ਨਾਂ ਏ ਉਹਦਾ? ਹਾਂ, ਜਮੀਲਾ, ਉਸ ਦੇ ਘੋੜੇ ਨੇ। ਉਹ ਕੌਣ ਐ ਭਲਾ, ਤੇਰੀ ਜੈਨੇ? ਹਾਂ, ਮੇਰੀ ਜੈਨੇ।
ਟੀਮ ਲੀਡਰ ਆਪ ਹੀ ਉਹ ਘੋੜੇ ਇੱਥੇ ਛੱਡ ਗਿਆ ਸੀ ਅਤੇ ਕਹਿ ਗਿਆ ਸੀ ਕਿ ਇਹਨਾਂ ਦਾ ਖਿਆਲ ਰੱਖੀਂ। ਰੱਬ ਦਾ ਸ਼ੁਕਰ, ਹੋਰ ਕਿਤੇ ਮੈਂ ਹਟਾ ਹੀ ਨਹੀਂ ਸਨ ਦਿੱਤੇ। ਰਾਤ ਪੈ ਗਈ। ਪਹਾੜਾਂ ਵੱਲੋਂ ਆਉਂਦੀ ਹਵਾ ਦੀ ਚਾਲ ਮੱਠੀ ਸੀ। ਖੇਤਾਂ ਵਿੱਚ ਹਰ ਚੀਜ਼ ਅਹਿੱਲ ਪਈ ਸੀ। ਦਨਿਆਰ ਮੇਰੇ ਕੋਲ ਘਾਹ ਵਿੱਚ ਹੀ ਘੁਸ ਗਿਆ। ਕੁਝ ਚਿਰ ਪਿੱਛੋਂ ਉੱਠਿਆ ਤੇ ਨਦੀ ਵੱਲ ਤੁਰ ਗਿਆ। ਖੱਡ ਦੇ ਸਿਰੇ ਤੇ ਜਾ ਕੇ ਰੁਕਿਆ ਅਤੇ ਮੇਰੇ ਵੱਲੀ ਪਿੱਠ ਕਰੀ ਖੜ੍ਹਾ ਰਿਹਾ। ਉਹਦੇ ਹੱਥ ਪਿੱਠ ਪਿੱਛੇ ਕੀਤੇ ਹੋਏ ਸਨ ਅਤੇ ਉਸ ਦਾ ਸਿਰ ਇੱਕ ਪਾਸੇ ਨੂੰ ਜ਼ਰਾ ਕੁ ਟੇਢਾ ਤੇ ਝੁਕਿਆ ਹੋਇਆ ਸੀ। ਉਸ ਦਾ ਲੰਮਾ ਤੇ ਗੱਠਿਆ ਸਰੀਰ ਹਲਕੀ-ਹਲਕੀ ਚਾਨਣੀ ਵਿੱਚ ਸਾਫ਼ ਦਿਸਦਾ ਪਿਆ ਸੀ। ਉਹ ਇਸ ਤਰ੍ਹਾਂ ਜਾਪਦਾ ਸੀ ਜਿਵੇਂ ਕਿਸੇ ਬੁੱਤ ਘਾੜੇ ਨੇ ਬੁੱਤ ਨੂੰ ਵਿੰਗਾ ਟੇਢਾ ਤਰਾਸ਼ ਦਿੱਤਾ ਹੋਵੇ। ਉਹ ਪਾਣੀ ਦੇ ਤੇਜ਼ ਵਹਾਅ ਦੀ ਸੰਗੀਤਕ ਲੈਅ ਵਿੱਚ ਗੁੰਮ ਸੀ, ਜਿਹੜੀ ਰਾਤ ਵੇਲੇ ਸਪਸ਼ਟ ਸੁਣਾਈ ਦਿੰਦੀ ਹੈ। ਸ਼ਾਇਦ ਦਨਿਆਰ ਹਵਾ ਦੀਆਂ ਸਰਸਰਾਂਦੀਆਂ ਆਵਾਜ਼ਾਂ ਮਾਣ ਰਿਹਾ ਸੀ, ਜੋ ਮੇਰੀ ਕੰਨੀਂ ਨਹੀਂ ਸਨ ਪੈਂਦੀਆਂ। ਮੈਨੂੰ ਭਰੋਸਾ ਹੋ ਗਿਆ ਕਿ ਉਹ ਅੱਜ ਦੀ ਰਾਤ ਨਦੀ ਕੰਢੇ ਹੀ ਲੰਘਾਏਗਾ। ਇਹ ਖਿਆਲ ਮੇਰੇ ਮਨ ਵਿੱਚ ਆਇਆ ਤੇ ਮੇਰੇ ਹੋਠਾਂ ਤੇ ਹਲਕੀ ਜਿਹੀ ਮੁਸਕਰਾਹਟ ਆ ਗਈ। ਦਨਿਆਰ ਸਾਡੇ ਲਈ ਬਿਲਕੁਲ ਹੀ ਨਵਾਂ ਸੀ। ਇਸ ਤਰ੍ਹਾਂ ਹੋਇਆ ਕਿ ਇੱਕ ਦਿਨ ਇੱਕ ਮੁੰਡਾ ਖੇਤਾਂ ਵੱਲ ਭੱਜ ਆਇਆ। ਉਹ ਖੁਸ਼ੀ ਨਾਲ ਚੀਕ ਕੇ ਆਖਣ ਲੱਗਾ ਕਿ ਇੱਕ ਜ਼ਖਮੀ ਫੌਜੀ ਸਾਡੇ ਪਿੰਡ ਵਿੱਚ ਆਇਆ ਹੈ। ਮੁੰਡੇ ਨੂੰ ਇਹ ਨਹੀਂ ਸੀ ਪਤਾ ਕਿ ਉਹ ਕੌਣ ਹੈ ਜਾਂ ਵੀ ਕਿੱਥੋਂ ਦਾ ਰਹਿਣ ਵਾਲਾ ਹੈ। ਇਹ ਖ਼ਬਰ ਅੱਗ ਵਾਂਗ ਸਾਰੇ ਪਿੰਡ ਵਿੱਚ ਫੈਲ ਗਈ। ਮੋਰਚੇ ਤੋਂ ਜਦੋਂ ਵੀ ਕੋਈ ਫੌਜੀ ਮੁੜਦਾ ਤਾਂ ਪਿੰਡ ਦਾ ਹਰ ਬੰਦਾ ਉਸ ਨੂੰ ਮਿਲਣ ਲਈ ਤਾਂਘਦਾ। ਲੋਕ ਉਸ ਨਾਲ ਹੱਥ ਮਿਲਾ ਖੁਸ਼ ਹੁੰਦੇ ਅਤੇ ਆਪਣੇ ਸਬੰਧੀਆਂ ਦਾ ਹਾਲ ਪੁੱਛਦੇ। ਤਾਜ਼ੀਆਂ ਖ਼ਬਰਾਂ ਸੁਣਨ ਦੀ ਚਾਅ ਹਰ ਇੱਕ ਨੂੰ ਹੁੰਦੀ। ਇਸ ਵਾਰ ਤਾਂ ਤਕੜਾ ਹੱਲਾ-ਗੁੱਲਾ ਹੀ ਪੈ ਗਿਆ। ਹਰ ਕੋਈ ਇਹੀ ਸੋਚ ਰਿਹਾ ਸੀ, ਸ਼ਾਇਦ ਸਾਡਾ ਭਰਾ ਪਰਤ ਆਇਆ ਹੋਵੇ, ਹੋ ਸਕਦਾ ਸਾਡਾ ਭਣਵਈਆ ਹੀ ਹੋਵੇ। ਪੈਲੀਆਂ ਵੱਢਦੇ ਲੋਕੀ ਆਏ ਬੰਦੇ ਨੂੰ ਮਿਲਣ ਲਈ ਕੰਮ ਛੱਡ ਨੱਠ ਤੁਰੇ। ਦਨਿਆਰ ਪਤਾ ਲੱਗਾ ਕਿ ਅਸਲ ਵਿੱਚ ਉਹ ਸਾਡੇ ਪਿੰਡ ਦਾ ਹੀ ਵਾਸੀ ਸੀ। ਲੋਕੀ ਕਹਿੰਦੇ ਕਿ ਉਹ ਬਚਪਨ ਵਿੱਚ ਹੀ ਯਤੀਮ ਹੋ ਗਿਆ। 3 ਸਾਲ ਤਾਂ ਉਹ ਘਰ ਘਰ ਰੁਲਦਾ ਰਿਹਾ। ਅੰਤ ਚਕਚਾਕ ਵਾਦੀ ਵਿੱਚ ਕਜ਼ਾਖਾਂ ਦੇ ਕੋਲ ਰਹਿਣ ਲੱਗਾ। ਦਨਿਆਰ ਦੇ ਨਾਨਕੇ ਕਜ਼ਾਖਾਂ ਦੇ ਘਰ ਸਨ। ਸਾਡੇ ਪਿੰਡ ਵਿੱਚ ਉਸ ਦਾ ਕੋਈ ਨਜ਼ਦੀਕੀ ਨਹੀਂ ਸੀ। ਇਸ ਲਈ ਦਨਿਆਰ ਨੂੰ ਸਭ ਭੁੱਲ ਭੁਲਾ ਗਏ ਸਨ। ਜਦ ਲੋਕਾਂ ਉਸ ਦੀ ਪਿਛਲੀ ਜ਼ਿੰਦਗੀ ਬਾਰੇ ਗੱਲ ਕੀਤੀ ਤਾਂ ਉਸ ਚੁੱਪ ਰਹਿਣ ਦੀ ਹੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਇਹ ਸਪਸ਼ਟ ਸੀ ਕਿ ਉਸ ਨੂੰ ਬਹੁਤ ਔਂਕੜਾਂ ਦਾ ਸਾਹਮਣਾ ਕਰਨਾ ਪਿਆ ਸੀ। ਉਸ ਨੂੰ ਦੁੱਖਾਂ ਦੀ ਜ਼ਹਿਰ ਵੀ ਪੀਣੀ ਪਈ ਸੀ, ਜਿਸ ਤਰ੍ਹਾਂ ਹਰ ਯਤੀਮ ਨੂੰ ਪੀਣੀ ਪੈਂਦੀ ਹੈ। ਉਹ ਸਾਰੀ ਜ਼ਿੰਦਗੀ ਠੋਕਰਾਂ ਖਾਂਦਾ ਰਿਹਾ ਤੇ ਇੱਧਰ-ਉੱਧਰ ਭਟਕਦਾ ਰਿਹਾ। ਬਹੁਤ ਚਿਰ ਉਸ ਨੇ ਚਕਚਾਕ ਵਾਦੀ ਦੀ ਖਾਰੀ ਮਿੱਟੀ ਦੇ ਮੈਦਾਨਾਂ ਵਿੱਚ ਭੇਡਾਂ ਚਰਾਈਆਂ। ਫਿਰ ਵੱਡਾ ਹੋ ਰੇਗਿਸਤਾਨ ਵਿੱਚ ਹੀ ਨਹਿਰਾਂ ਪੁੱਟਣ ਦਾ ਕੰਮ ਕੀਤਾ। ਸਰਕਾਰੀ ਕਪਾਹ ਫਾਰਮ ਤੇ ਤਾਸ਼ਕੰਦ ਦੇ ਨੇੜੇ ਖਾਨਾਂ ਵਿੱਚ ਵੀ ਕੰਮ ਕੀਤਾ। ਇੱਥੋਂ ਫਿਰ ਉਸ ਨੂੰ ਮੋਰਚੇ ਉੱਤੇ ਭੇਜ ਦਿੱਤਾ ਗਿਆ।
ਦਨਿਆਰ ਦਾ ਆਪਣੀ ਜਨਮ ਭੂਮੀ ਵਿੱਚ ਆਉਣਾ ਲੋਕਾਂ ਨੂੰ ਬਹੁਤ ਚੰਗਾ ਲੱਗਾ। ਲੋਕ ਕਹਿੰਦੇ ਸਨ, ਖੈਰ ਕੋਈ ਗੱਲ ਨਹੀਂ, ਬਹੁਤ ਸਾਰੀਆਂ ਅਜੀਬ ਥਾਵਾਂ ਤੇ ਭਟਕਦਾ ਵਿਚਾਰਾ ਪਿੰਡ ਤਾਂ ਆ ਗਿਆ। ਉਹ ਕਹਿੰਦੇ ਇਸ ਦੇ ਭਾਗਾਂ ਵਿੱਚ ਇੱਥੇ ਦਾ ਹੀ ਦਾਣਾ ਪਾਣੀ ਲਿਖਿਆ ਸੀ। ਉਹ ਆਪਣੀ ਬੋਲੀ ਵੀ ਨਹੀਂ ਭੁੱਲਿਆ, ਭਾਵੇਂ ਕਦੀ-ਕਦੀ ਬੋਲਣ ਵਿੱਚ ਕਜ਼ਾਕੀ ਸ਼ਬਦ ਵੀ ਵਰਤ ਲੈਂਦਾ ਸੀ। ਤੁਲਪਾਰ ਮਤਲਬ ਕਿ ਪੁਰਾਣੇ ਘੋੜੇ ਨੂੰ ਭਾਵੇਂ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਛੱਡ ਆਓ ਤਾਂ ਵੀ ਉਹ ਆਪਣੀ ਨਸਲ ਵਿੱਚ ਆ ਰਲੇਗਾ। ਆਪਣੇ ਲੋਕਾਂ, ਆਪਣੀ ਧਰਤੀ ਨੂੰ ਭਲਾ ਕੋਈ ਕਿਵੇਂ ਭੁੱਲ ਸਕਦਾ ਹੈ? ਤੂੰ ਚੰਗਾ ਹੀ ਕੀਤਾ ਦਨਿਆਰ, ਪਿੰਡ ਮੁੜ ਆਇਆ। ਅਸੀਂ ਤੇਰੇ ਆਉਣ ਉੱਤੇ ਸਾਰੇ ਜਾਣੇ ਖੁਸ਼ ਹਾਂ। ਸਾਡੀਆਂ ਬਜ਼ੁਰਗਾਂ ਦੀਆਂ ਰੂਹਾਂ ਖਿਲ ਗਈਆਂ ਹਨ ਤੈਨੂੰ ਦੇਖ ਕੇ। ਅੱਲਾ ਨੇ ਚਾਹਿਆ ਤਾਂ ਅਸੀਂ ਛੇਤੀ ਹੀ ਜਰਮਨਾਂ ਦਾ ਸਫਾਇਆ ਕਰਕੇ ਅਮਨ ਚੈਨ ਨਾਲ ਰਹਾਂਗੇ। ਸਾਰਿਆਂ ਵਾਂਗ ਤੇਰਾ ਵੀ ਘਰ ਹੋਵੇਗਾ ਤੇ ਤੇਰੇ ਚੁੱਲ੍ਹੇ ਵਿੱਚੋਂ ਵੀ ਧੂੰਆਂ ਨਿਕਲਦਾ ਦਿਸੇਗਾ। ਬੁੱਢੇ ਆਸਕਾਲਾਂ ਦਨਿਆਰ ਨੂੰ ਜੀ ਆਇਆਂ ਆਖਿਆ ਸੀ। ਦਨਿਆਰ ਦੇ ਪਿਛੋਕੜ ਦੀ ਪੜਤਾਲ ਕਰਕੇ ਉਹਨਾਂ ਉਸ ਦੀ ਨਜ਼ਦੀਕੀ ਰਿਸ਼ਤੇਦਾਰੀ ਵੀ ਖੋਜ ਲਈ। ਇਸ ਤਰ੍ਹਾਂ ਦਨਿਆਰ ਸਾਡੇ ਵਿੱਚ ਸ਼ਾਮਲ ਹੋ ਗਿਆ। ਕੱਦ ਲੰਮਾ, ਝੁਕਵੇਂ ਗੋਡੇ ਅਤੇ ਲੰਗੜਾਂਦੀ ਚਾਲ ਵਾਲਾ ਸੀ ਦਨਿਆਰ। ਟੀਮ ਲੀਡਰ ਉਰਜ਼ਮਤ ਉਹਨਾਂ ਆਪਣੇ ਖੇਤਾਂ ਵਿੱਚ ਲੈ ਆਇਆ। ਦਨਿਆਰ ਦੇ ਮੋਢੇ ਉੱਤੇ ਬਰਾਂਡੀ ਸੁੱਟੀ ਹੋਈ ਸੀ ਅਤੇ ਉਹ ਛੇਤੀ-ਛੇਤੀ ਕਦਮ ਵਧਾਉਂਦਾ ਉਰਜ਼ਮਤ ਦੇ ਛੋਟੇ ਜਿਹੇ ਘੋੜੇ ਨਾਲ-ਨਾਲ ਮੁੜ-ਮੁੜ ਉਛਲਦੇ। ਉਰਜ਼ਮਤ ਨੂੰ ਦੇਖ ਕੇ ਸਾਨੂੰ ਟੱਪਣ ਵਾਲੀ ਦਰਿਆਈ ਟਟੀਰੀ ਦੀ ਯਾਦ ਆ ਰਹੀ ਸੀ। ਸਭ ਮੁੰਡੇ ਉਸ ਨੂੰ ਦੇਖ ਕੇ ਲੋਟ-ਪੋਟ ਹੁੰਦੇ ਜਾ ਰਹੇ ਸਨ। ਦਨਿਆਰ ਦਾ ਜ਼ਖਮ ਅਜੇ ਭਰਿਆ ਨਹੀਂ ਸੀ। ਉਹ ਆਪਣੀ ਲੱਤ ਨੂੰ ਚੰਗੀ ਤਰ੍ਹਾਂ ਹਿਲਾ ਨਹੀਂ ਸੀ ਸਕਦਾ, ਇਸ ਲਈ ਉਹ ਚਾਰਾ ਕੱਟਣ ਦੇ ਯੋਗ ਨਹੀਂ ਸੀ। ਉਸ ਨੂੰ ਸਾਡੇ ਨਾਲ ਚਾਰਾ ਕੱਟਣ ਵਾਲੀਆਂ ਮਸ਼ੀਨਾਂ ਦੀ ਦੇਖਭਾਲ ਦਾ ਕੰਮ ਸੌਂਪਿਆ ਗਿਆ। ਜਦ ਦਨਿਆਰ ਉੱਥੇ ਆਇਆ ਤਾਂ ਸਾਨੂੰ ਉਹ ਬਿਲਕੁਲ ਚੰਗਾ ਨਾ ਲੱਗਾ। ਉਹ ਹਰ ਵੇਲੇ ਗੁੰਮ-ਸੁੰਮ ਰਹਿੰਦਾ ਤੇ ਉਸ ਦੀ ਇਹ ਚੁੱਪ ਸਾਡੇ ਕੋਲੋਂ ਸਹਿਣ ਨਹੀਂ ਸੀ ਹੁੰਦੀ। ਜੇ ਉਹ ਕੁਝ ਕਹਿੰਦਾ ਵੀ ਉਸ ਦਾ ਸਿਰ ਪੈਰ ਨਹੀਂ ਸੀ ਹੁੰਦਾ। ਸਾਨੂੰ ਲੱਗਦਾ ਜਿਵੇਂ ਉਹ ਸੋਚਦਾ ਕੁਝ ਹੋਰ ਹੈ ਅਤੇ ਬੋਲਦਾ ਕੁਝ ਹੋਰ ਹੈ, ਬਿਲਕੁਲ ਹੋਰ ਹੀ ਤਰ੍ਹਾਂ। ਉਹ ਹਮੇਸ਼ਾ ਆਪਣੇ ਖਿਆਲਾਂ ਵਿੱਚ ਉਲਝਿਆ ਪ੍ਰਤੀਤ ਹੁੰਦਾ। ਸੋਚਾਂ ਵਿੱਚ ਡੁੱਬੀਆਂ ਉਸ ਦੀਆਂ ਸੁਪਨਿਆਈਆਂ ਨਜ਼ਰਾਂ ਹਰ ਸਾਹਮਣੇ ਖੜ੍ਹੇ ਬੰਦੇ ਨੂੰ ਘੂਰਦੀਆਂ। ਫਿਰ ਵੀ ਕੋਈ ਯਕੀਨ ਨਾਲ ਨਹੀਂ ਸੀ ਕਹਿ ਸਕਦਾ ਕਿ ਦਨਿਆਰ ਨੇ ਉਸ ਵੱਲ ਦੇਖਿਆ ਹੈ ਜਾਂ ਨਹੀਂ। ਵਿਚਾਰਾ ਮੋਰਚੇ ਤੋਂ ਮੁੜਨ ਪਿੱਛੋਂ ਆਪਣੇ ਆਪ ਦੀ ਵੀ ਸੋਝੀ ਨਹੀਂ ਰਹੀ। ਪਿੰਡ ਦੇ ਲੋਕ ਇਹੀ ਗੱਲਾਂ ਦੁਹਰਾਉਂਦੇ। ਦਨਿਆਰ ਭਾਵੇਂ ਆਪਣੇ ਆਪ ਵਿੱਚ ਮਸਤ ਸੀ, ਪਰ ਉਹ ਕੰਮ ਬੜੀ ਫੁਰਤੀ ਤੇ ਸਫਾਈ ਨਾਲ ਕਰਦਾ। ਉਸ ਦਾ ਇਸ ਤਰ੍ਹਾਂ ਕਰਨਾ ਬੜਾ ਅਜੀਬ ਜਿਹਾ ਲੱਗਦਾ। ਪਹਿਲੀ ਨਜ਼ਰੇ ਤਾਂ ਦੇਖਣ ਵਾਲੇ ਨੂੰ ਇਹੀ ਜਾਪਦਾ ਕਿ ਦਨਿਆਰ ਬੜਾ ਸਾਫ਼ ਦਿਲ ਤੇ ਖੁੱਲ੍ਹੇ ਦਿਲ ਵਾਲਾ ਹੈ। ਸ਼ਾਇਦ ਬਚਪਨ ਦੇ ਦੁੱਖ ਭਰੇ ਦਿਨਾਂ ਨੇ ਉਸ ਨੂੰ ਅੰਦਰੇ ਅੰਦਰ ਘੁਲਣ ਵਾਲਾ, ਗੁੰਮਸੁੰਮ ਅਤੇ ਭਾਵਾਂ ਤੇ ਉਮੰਗਾਂ ਨੂੰ ਛੁਪਾਉਣ ਦਾ ਆਦੀ ਬਣਾ ਦਿੱਤਾ ਸੀ। ਵੱਧ ਤੋਂ ਵੱਧ ਗੱਲ ਇਹੀ ਹੋ ਸਕਦੀ ਸੀ।
ਉਸ ਦੇ ਬੁੱਲ੍ਹ ਪਤਲੇ, ਗੱਲ੍ਹਾਂ 'ਤੇ ਡੂੰਘੀਆਂ ਰੇਖਾਵਾਂ ਸਨ। ਉਸ ਦੇ ਹੋਠ ਹਮੇਸ਼ਾ ਪੀਚੇ ਰਹਿੰਦੇ। ਉਸ ਦੀਆਂ ਅੱਖਾਂ ਵਿੱਚ ਦੁੱਖ ਅਤੇ ਉਦਾਸੀ ਝਲਕਦੀ। ਥੱਕੇ, ਹਾਰੇ ਤੇ ਮੁਰਝਾਏ ਚਿਹਰੇ 'ਤੇ ਜ਼ਿੰਦਗੀ ਦੀ ਹੋਂਦ ਉਸ ਦੇ ਹਿਲਦੇ ਭਰਵੱਟਿਆਂ ਕਾਰਨ ਹੀ ਮਾਲੂਮ ਹੁੰਦੀ ਸੀ। ਕਦੀ-ਕਦੀ ਅਚਾਨਕ ਉਹ ਚੁਕੰਨਾ ਹੋ ਜਾਂਦਾ। ਇੰਜ ਜਾਪਦਾ ਜਿਵੇਂ ਸਾਨੂੰ ਨਾ ਸੁਣਾਈ ਦੇਣ ਵਾਲੀ ਕੋਈ ਆਵਾਜ਼ ਉਸ ਦੇ ਕੰਨੀਂ ਪੈ ਰਹੀ ਹੈ। ਭਰਵੱਟੇ ਤਣ ਜਾਂਦੇ ਅਤੇ ਅੱਖਾਂ ਵਿੱਚ ਅਜੀਬ ਤੇ ਨਿਰਾਲੀ ਅੱਗ ਦਹਿਕਦੀ। ਉਸ ਦੇ ਚਿਹਰੇ 'ਤੇ ਕੋਈ ਖੁਸ਼ੀ ਦੀ ਲਹਿਰ ਦੌੜਦੀ ਤੇ ਫਿਰ ਕਿੰਨਾ ਚਿਰ ਉਹ ਖੁਸ਼-ਖੁਸ਼ ਜਾਪਦਾ। ਸਾਨੂੰ ਇਹ ਸਾਰਾ ਕੁਝ ਬੜਾ ਅਜੀਬ-ਅਜੀਬ ਲੱਗਦਾ। ਕੇਵਲ ਇਹ ਹੀ ਨਹੀਂ, ਉਸ ਦੀਆਂ ਗੱਲਾਂ ਹੋਰ ਵੀ ਅਨੋਖੀਆਂ ਸਨ। ਸ਼ਾਮ ਹੁੰਦੀ ਤਾਂ ਅਸੀਂ ਆਪਣੇ ਘੋੜੇ ਖੁੱਲ੍ਹੇ ਛੱਡ ਦਿੰਦੇ ਅਤੇ ਤੰਬੂ ਦੁਆਲੇ ਖਾਣੇ ਲਈ ਜੁੜ ਬਹਿੰਦੇ। ਦਨਿਆਰ ਉਸ ਵਕਤ ਉੱਚੀ ਪਹਾੜੀ 'ਤੇ ਚੜ੍ਹ ਰਿਹਾ ਹੁੰਦਾ ਤੇ ਹਨੇਰੇ ਤੱਕ ਉੱਥੇ ਹੀ ਰਹਿੰਦਾ। ਭਲਾ ਉਹ ਉੱਥੇ ਕੀ ਕਰਦਾ? ਪਹਿਰਾ ਦਿੰਦਾ? ਹੋ ਸਕਦਾ ਉੱਥੇ ਕੁਝ ਹੋਰ ਹੀ ਕਰਦਾ ਹੋਵੇ। ਅਸੀਂ ਸਭ ਉਸ ਉੱਤੇ ਹੱਸ ਰਹੇ ਹੁੰਦੇ। ਇੱਕ ਦਿਨ ਮੈਂ ਆਪਣੀ ਉਤਸੁਕਤਾ ਕਾਰਨ ਉਸ ਦੇ ਪਿੱਛੇ-ਪਿੱਛੇ ਪਹਾੜੀ 'ਤੇ ਜਾ ਪੁੱਜਾ। ਮੈਨੂੰ ਤਾਂ ਕੋਈ ਚੀਜ਼ ਨਜ਼ਰੀ ਨਾ ਪਈ। ਉਸ ਦੀ ਨਜ਼ਰ ਦੂਰ ਤੱਕ ਫੈਲੀ ਹੋਈ ਸੀ। ਇੱਕ ਵਾਰ ਫਿਰ ਮੈਨੂੰ ਮਹਿਸੂਸ ਹੋਇਆ ਕਿ ਉਹ ਗੰਭੀਰਤਾ ਨਾਲ ਉਹ ਆਵਾਜ਼ ਸੁਣ ਰਿਹਾ ਸੀ ਜਿਨ੍ਹਾਂ ਦੀ ਮੈਨੂੰ ਸਾਰ ਨਹੀਂ। ਕਦੀ-ਕਦੀ ਬੈਠਾ ਹੀ ਉਹ ਚੌਂਕ ਉੱਠਦਾ ਤੇ ਫਿਰ ਬੁੱਤ ਦਾ ਬੁੱਤ ਬਣ ਬਹਿੰਦਾ। ਉਸ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਜਾਂਦੀਆਂ। ਮੈਂ ਸੋਚਦਾ, ਜ਼ਰੂਰ ਕੋਈ ਨਾ ਕੋਈ ਗੱਲ ਇਸ ਨੂੰ ਪਰੇਸ਼ਾਨ ਕਰ ਰਹੀ ਹੈ। ਮੈਨੂੰ ਅਨੁਭਵ ਹੋਇਆ ਕਿ ਉਹ ਉੱਠੇਗਾ ਤੇ ਦਿਲ ਦੀ ਗੱਲ ਦੱਸ ਦੇਗਾ, ਪਰ ਮੇਰੇ ਵੱਲ ਤਾਂ ਉਸ ਤੱਕਿਆ ਤੱਕ ਨਾ। ਮੈਂ ਸੋਚਿਆ, ਇਹ ਦਿਲ ਦੀ ਗੱਲ ਦੱਸੇਗਾ ਤਾਂ ਸਹੀ, ਪਰ ਉਸ ਨੂੰ ਜੋ ਇਹਦੇ ਵਾਂਗ ਮਹਾਨ ਤੇ ਵਿਸ਼ਾਲ ਹਿਰਦੇ ਵਾਲਾ ਹੈ। ਜਦ ਮੈਂ ਫਿਰ ਉਸ ਵੱਲ ਤੱਕਿਆ ਤਾਂ ਮੈਨੂੰ ਉਸ ਦੀ ਪਹਿਚਾਣ ਹੀ ਨਾ ਰਹੀ। ਉਹ ਇੱਕ ਪਾਸੇ ਝੁਕਿਆ ਉਦਾਸੀ ਦੀ ਮੂਰਤ ਸੀ। ਮੈਨੂੰ ਮਹਿਸੂਸ ਹੋਇਆ ਕਿ ਉਹ ਦਿਨ ਭਰ ਦੀ ਥਕਾਵਟ ਦੂਰ ਕਰਨ ਲਈ ਇੱਥੇ ਬੈਠਾ ਆਰਾਮ ਕਰ ਰਿਹਾ ਹੈ। ਸਾਡੇ ਸਾਂਝੇ ਫਾਰਮ ਦੇ ਚਾਰੇ ਦੇ ਖੇਤ ਕੁਰਕਨੇਵ ਨਦੀ ਦੀ ਹੜ੍ਹਾਂ ਵਾਲੀ ਜ਼ਮੀਨ ਦੇ ਨਾਲ-ਨਾਲ ਫੈਲੇ ਹੋਏ ਹਨ। ਇਹ ਨਦੀ ਸਾਡੇ ਪਿੰਡਾਂ ਦੇ ਨੇੜੇ ਇੱਕ ਪਹਾੜੀ 'ਚੋਂ ਨਿਕਲਦੀ, ਗਰਜਦੀ ਤੇ ਦਹਾੜਦੀ ਤੇਜ਼ੀ ਨਾਲ ਘਾਟੀ ਵੱਲ ਜਾ ਪਹੁੰਚਦੀ ਹੈ। ਚਾਰਾ ਕੱਟਣ ਤੇ ਸੁਕਾਉਣ ਦੇ ਦਿਨਾਂ ਵਿੱਚ ਹੀ ਪਹਾੜੀ ਨਦੀਆਂ ਵਿੱਚ ਹੜ੍ਹ ਆਉਂਦੇ ਹਨ। ਗੰਧਲਾ ਤੇ ਝੱਗ ਵਾਲਾ ਪਾਣੀ ਸ਼ਾਮ ਵੇਲੇ ਚੜ੍ਹਨ ਲੱਗ ਪੈਂਦਾ ਹੈ। ਰਾਤ ਵੇਲੇ ਨਦੀ ਜ਼ੋਰ ਦੀ ਭਿਆਨਕ ਆਵਾਜ਼ ਪੈਦਾ ਕਰਦੀ ਹੈ। ਮੈਂ ਇਸ ਦੀ ਡਰਾਉਣੀ ਆਵਾਜ਼ ਕਾਰਨ ਡਰ ਉੱਠਦਾ। ਖਾਮੋਸ਼ ਰਾਤ ਅਤੇ ਨੀਲੇ ਅੰਬਰ ਦੀ ਚਾਦਰ ਉੱਤੇ ਚਮਕਦੇ ਤਾਰਿਆਂ ਉੱਪਰ ਮੇਰੀ ਨਿਗਾਹ ਟਿਕ ਜਾਂਦੀ। ਹਵਾ ਦੇ ਤੇਜ਼ ਤੇ ਠੰਡੇ ਬੁੱਲੇ ਇੱਧਰ-ਉੱਧਰ ਘੁੰਮਦੇ। ਧਰਤੀ ਡੂੰਘੀ ਨੀਂਦ ਸੁੱਤੀ ਹੁੰਦੀ। ਇਸ ਖਾਮੋਸ਼ੀ ਅਤੇ ਡੂੰਘੇ ਸੰਨਾਟੇ ਵਿੱਚ ਮੈਨੂੰ ਇੰਜ ਜਾਪਦਾ ਕਿ ਨਦੀ ਹੜਬੜਾਂਦੀ, ਸ਼ੋਰ ਪਾਉਂਦੀ, ਤੇਜ਼ੀ ਨਾਲ ਸਾਡੇ ਵੱਲ ਵਧਦੀ ਆ ਰਹੀ ਹੈ।
ਅਸੀਂ ਕਿਨਾਰੇ ਦੇ ਨੇੜੇ ਨਹੀਂ ਸਾਂ, ਪਰ ਫਿਰ ਵੀ ਮੈਂ ਪਾਣੀ ਨੂੰ ਆਪਣੇ ਇਰਦ-ਗਿਰਦ ਮਹਿਸੂਸ ਕਰਨ ਲੱਗ ਪੈਂਦਾ। ਅਣਜਾਣੇ ਹੀ ਡਰ ਦਾ ਭੂਤ ਆਪਣੀਆਂ ਬਾਹਾਂ ਵਿੱਚ ਜਕੜ ਲੈਂਦਾ। ਮੈਨੂੰ ਜਾਪਦਾ ਕਿ ਤੰਬੂ ਪਾਣੀ ਵਿੱਚ ਰੁੜ੍ਹ ਜਾਏਗਾ ਅਤੇ ਆਲੇ-ਦੁਆਲੇ ਪਾਣੀ ਹੀ ਪਾਣੀ ਹੋ ਜਾਏਗਾ। ਮੇਰੇ ਸਾਥੀ ਕਾਮਿਆਂ ਵਾਲੀ ਨੀਂਦ ਸੁੱਤੇ ਹੁੰਦੇ ਤੇ ਮੈਂ ਬੇਚੈਨ ਤੰਬੂ ਤੋਂ ਬਾਹਰ ਆ ਜਾਂਦਾ। ਕੁਰਕਰੇਵ ਦੀ ਹੜ੍ਹਾਂ ਵਾਲੀ ਧਰਤੀ ਵਿੱਚ ਰਾਤ ਵੇਲੇ ਡਰ ਵੀ ਲੱਗਦਾ ਹੈ, ਪਰ ਇਸ ਡਰ ਦਾ ਅਨੋਖਾ ਸਵਾਦ ਵੀ ਹੁੰਦਾ ਹੈ। ਚਰਾਗਾਹ ਵਿੱਚ ਥਾਂ-ਥਾਂ ਪੈਂਖੜ ਪਾਏ ਘੋੜਿਆਂ ਦੇ ਕਾਲੇ ਪਰਛਾਵੇਂ ਦਿਖਾਈ ਦਿੰਦੇ ਹਨ। ਘੋੜੇ ਤਰੇਲ ਵਾਲੀ ਘਾਹ ਪੇਟ ਭਰ ਕੇ ਚਰਨ ਪਿੱਛੋਂ ਮੌਜ ਨਾਲ ਊਂਘ ਰਹੇ ਹੁੰਦੇ ਅਤੇ ਉਹਨਾਂ ਦੇ ਸਾਹਾਂ ਦੀ ਆਵਾਜ਼ ਬੜੀ ਤੇਜ਼ ਹੁੰਦੀ। ਉਹਨਾਂ ਤੋਂ ਅਗਾਂਹ ਤੁਰਦਿਆਂ ਨਦੀ ਦੇ ਪਾਣੀ ਦੀਆਂ ਅਜੀਬ ਆਵਾਜ਼ਾਂ ਕੰਨੀਂ ਪੈਂਦੀਆਂ। ਨਦੀ ਕੰਢਿਆਂ ਤੋਂ ਬੈਂਤ ਦੀਆਂ ਝਾੜੀਆਂ ਨੂੰ ਝੁਕਾਉਂਦੀ, ਤੋੜਦੀ ਤੇ ਪੱਥਰਾਂ ਨੂੰ ਨਾਲ ਵਹਾਈ ਆਉਂਦੀ। ਇੱਕ ਡੂੰਘੀ ਤੇ ਗੰਭੀਰ ਆਵਾਜ਼ ਸੁਣਾਈ ਦਿੰਦੀ। ਇਸ ਬੇਚੈਨ ਨਦੀ ਦੇ ਉਛਲਣ ਕੁੱਦਣ ਨਾਲ ਖਾਮੋਸ਼ ਰਾਤ ਵਿੱਚ ਚਾਰੇ ਪਾਸੇ ਡਰਾਉਣੀਆਂ ਤੇ ਲੂੰ ਕੰਡੇ ਖੜ੍ਹੇ ਕਰਨ ਵਾਲੀਆਂ ਆਵਾਜ਼ਾਂ ਫੈਲ ਜਾਂਦੀਆਂ। ਅਜਿਹੀਆਂ ਰਾਤਾਂ ਨੂੰ ਮੈਨੂੰ ਦਨਿਆਰ ਬਹੁਤ ਯਾਦ ਆਉਂਦਾ। ਉਹ ਹਮੇਸ਼ਾ ਨਦੀ ਕਿਨਾਰੇ ਸੁੱਕੇ ਚਾਰੇ ਦੇ ਢੇਰੇ 'ਤੇ ਹੀ ਸੌਂਦਾ। ਮੈਂ ਸੋਚਦਾ, ਇਹਨੂੰ ਡਰ ਕਿਉਂ ਨਹੀਂ ਲੱਗਦਾ? ਨਦੀ ਦੇ ਸ਼ੋਰ ਨਾਲ ਇਹਦੇ ਕੰਨਾਂ ਦੇ ਪਰਦੇ ਨਹੀਂ ਪਾਟਦੇ? ਇਹ ਸੱਚਮੁੱਚ ਇੱਥੇ ਸੌਂ ਜਾਂਦਾ ਹੈ? ਇਹ ਨਦੀ ਕਿਨਾਰੇ ਆਪਣੀਆਂ ਰਾਤਾਂ ਇਕੱਲਤਾ ਵਿੱਚ ਕਿਉਂ ਲੰਘਾਉਂਦਾ ਹੈ? ਕਿਹੜਾ ਜਾਦੂ ਹੈ ਜੋ ਇਸ ਨੂੰ ਇੱਥੇ ਖਿੱਚ ਕੇ ਲਿਆਉਂਦਾ ਹੈ? ਮੈਨੂੰ ਜਾਪਦਾ ਉਹ ਬਿਲਕੁਲ ਅਜੀਬ ਕਿਸਮ ਦਾ ਬੰਦਾ ਹੈ। ਇਹ ਇਸ ਦੁਨੀਆ ਦਾ ਨਹੀਂ, ਕਿਸੇ ਦੂਜੀ ਦੁਨੀਆ ਦਾ ਵਾਸੀ ਹੈ। ਹੁਣ ਉਹ ਕਿੱਥੇ ਹੋਵੇਗਾ? ਮੈਂ ਮੁੜ ਕੇ ਇੱਧਰ-ਉੱਧਰ ਦੇਖਿਆ, ਪਰ ਉਹ ਮੈਨੂੰ ਦਿਖਾਈ ਨਾ ਦਿੱਤਾ। ਬਹੁਤ ਦੂਰ ਢਾਲੂ ਪਹਾੜੀਆਂ ਦੀ ਤਰ੍ਹਾਂ ਨਦੀ ਦੇ ਕੰਢੇ ਓਝਲ ਹੋ ਗਏ ਸਨ। ਦੂਰ-ਦੂਰ ਤੱਕ ਫੈਲੀਆਂ ਪਹਾੜੀਆਂ 'ਤੇ ਹਨੇਰਾ ਪਸਰਿਆ ਸੀ। ਪਹਾੜੀ ਚੋਟੀਆਂ ਖਾਮੋਸ਼ ਸਨ ਤੇ ਤਾਰੇ ਉਹਨਾਂ ਨੂੰ ਚੁੰਮਦੇ ਜਾਪਦੇ ਸਨ। ਸ਼ਾਇਦ ਤੁਸੀਂ ਸੋਚਦੇ ਹੋਵੋ ਕਿ ਦਨਿਆਰ ਨੇ ਹੁਣ ਤੱਕ ਕਈ ਦੋਸਤ ਬਣਾ ਲਏ ਹੋਣਗੇ, ਪਰ ਨਹੀਂ, ਉਹ ਸਦਾ ਵਾਂਗ ਇਕੱਲਾ ਹੀ ਹੈ। ਉਹ ਤਾਂ ਜਿਵੇਂ ਦੋਸਤੀ ਜਾਂ ਦੁਸ਼ਮਣੀ, ਹਮਦਰਦੀ ਜਾਂ ਸਾੜਾ ਆਦਿ ਦੇ ਭਾਵ ਹੀ ਨਾ ਸਮਝਦਾ ਹੋਵੇ। ਪਿੰਡ ਵਿੱਚ ਉਸੇ ਨੌਜਵਾਨ ਨੂੰ ਚੰਗਾ ਜਾਣਿਆ ਜਾਂਦਾ ਹੈ ਜੋ ਕਿਸੇ ਲਈ ਜਾਂ ਆਪਣੇ ਲਈ ਛਾਤੀ ਡਾਹ ਕੇ ਰੱਖਿਆ ਕਰੇ, ਜਿਸ 'ਚ ਚੰਗਿਆਈ ਤੇ ਬੁਰਿਆਈ ਵੀ ਹੋਵੇ, ਜੋ ਆਸਕਾਲਾਂ ਦੇ ਮੋਢੇ ਨਾਲ ਮੋਢਾ ਜੋੜ ਕੰਮ ਕਰੇ, ਦਾਵਤਾਂ ਤੇ ਮਹਿਫਲਾਂ ਵਿੱਚ ਜ਼ਿੰਮੇਵਾਰੀਆਂ ਸੰਭਾਲੇ। ਔਰਤਾਂ ਵੀ ਅਜਿਹੇ ਬਾਂਕੇ 'ਤੇ ਹੀ ਜਾਣ ਦਿੰਦੀਆਂ ਹਨ। ਪਰ ਜੇ ਕੋਈ ਦਨਿਆਰ ਵਾਂਗ ਆਪਣੇ ਆਪ ਵਿੱਚ ਹੀ ਖੋਇਆ ਰਹੇ, ਪਿੰਡ ਦੀ ਰੋਜ਼ਾਨਾ ਜ਼ਿੰਦਗੀ ਵਿੱਚ ਦਿਲਚਸਪੀ ਨਾ ਲਏ, ਤਾਂ ਪਿੰਡ ਵਾਲੇ ਉਸ ਦਾ ਖਿਆਲ ਤੱਕ ਨਹੀਂ ਕਰਦੇ। ਵੱਧ ਤੋਂ ਵੱਧ ਦਇਆ ਭਾਵ ਨਾਲ ਇਹ ਜ਼ਰੂਰ ਕਹਿ ਦੇਣਗੇ, ਉਹ ਤਾਂ ਨਾ ਕਿਸੇ ਦੇ ਭਲੇ ਵਿੱਚ ਹੈ ਨਾ ਬੁਰੇ ਵਿੱਚ, ਵਿਚਾਰਾ ਜਿਵੇਂ ਕਿਵੇਂ ਆਪਣੀ ਗੱਡੀ ਰੇੜ੍ਹਦਾ, ਰੇੜ੍ਹੀ ਜਾਣ ਦਿਓ।
ਦਨਿਆਰ ਵਰਗੇ ਲੋਕ ਜਾਂ ਲੋਕਾਂ ਦੇ ਮਖੌਲ ਤੇ ਹਾਸੇ ਦੇ ਪਾਤਰ ਬਣਦੇ ਹਨ ਜਾਂ ਮਾੜੀ ਮੋਟੀ ਹਮਦਰਦੀ ਜਿੱਤ ਲੈਂਦੇ ਹਨ। ਅਸੀਂ ਸਭ ਨੌਜਵਾਨ ਆਪਣੇ ਆਪ ਨੂੰ ਵੱਡਾ ਜ਼ਾਹਰ ਕਰਨ ਦੀ ਕੋਸ਼ਿਸ਼ ਕਰਦੇ। ਅਸੀਂ ਠੀਕ ਪਿੰਡਾਂ ਦੇ ਨੌਜਵਾਨਾਂ ਦੀ ਬਰਾਬਰੀ ਦਾ ਦਮ ਭਰਦੇ ਸਾਂ। ਪਿੱਠ ਪਿੱਛੇ ਅਸੀਂ ਦਨਿਆਰ ਦਾ ਮਖੌਲ ਉਡਾਉਂਦੇ, ਪਰ ਉਸ ਦੇ ਸਾਹਮਣੇ ਸਾਡੀ ਕਿਸੇ ਦੀ ਹਿੰਮਤ ਨਾ ਪੈਂਦੀ। ਉਹ ਆਪਣੀ ਕਮੀਜ਼ ਨਦੀ ਕੰਢੇ ਧੋਂਦਾ, ਅਸੀਂ ਇਸ ਦਾ ਵੀ ਮਜ਼ਾਕ ਉਡਾਉਂਦੇ। ਉਹ ਕਮੀਜ਼ ਧੋਂਦਾ ਤੇ ਅਜੇ ਸਿੱਲ੍ਹੀ ਹੁੰਦੀ ਕਿ ਗਲ ਪਾ ਲੈਂਦਾ। ਉਹਦੇ ਕੋਲ ਹੋਰ ਕੋਈ ਕਮੀਜ਼ ਹੀ ਨਹੀਂ ਸੀ। ਹੈਰਾਨੀ ਵਾਲੀ ਗੱਲ ਤਾਂ ਇਹ ਸੀ ਕਿ ਦਨਿਆਰ ਬੇਸ਼ੱਕ ਨਰਮ ਤਬੀਅਤ ਤੇ ਚੁੱਪ ਚਪੀਤਾ ਰਹਿਣ ਵਾਲਾ ਦਿਸਦਾ ਸੀ, ਪਰ ਉਸ ਨਾਲ ਘੁਲ ਮਿਲ ਜਾਣ ਲਈ ਸਾਡੀ ਹਿੰਮਤ ਨਾ ਪੈਂਦੀ। ਇਸ ਝੇਪ ਦਾ ਕਾਰਨ ਉਮਰਾਂ ਦਾ ਫਰਕ ਵੀ ਨਹੀਂ ਸੀ। ਉਹ ਵੱਧ ਤੋਂ ਵੱਧ 2-4 ਸਾਲ ਹੀ ਵੱਡਾ ਹੋਵੇਗਾ। ਅਸੀਂ ਆਸਾਨੀ ਨਾਲ ਉਸ ਨਾਲ ਦੋਸਤਾਂ ਵਾਂਗ ਵਰਤਾਓ ਕਰ ਸਕਦੇ ਸਾਂ। ਉਹ ਕਠੋਰ ਜਾਂ ਘਮੰਡੀ ਵੀ ਨਹੀਂ ਸੀ। ਜੇ ਅਜਿਹਾ ਹੁੰਦਾ ਤਾਂ ਸਾਡੇ ਦਿਲਾਂ ਵਿੱਚ ਉਸ ਦੀ ਇੱਜ਼ਤ ਬਿਲਕੁਲ ਨਾ ਹੁੰਦੀ। ਸਾਡੇ ਦਿਲ ਵਿੱਚ ਡਰ ਹੁੰਦਾ ਤੇ ਅਸੀਂ ਉਸ ਕੋਲ ਖੜ੍ਹਨ ਦੀ ਵੀ ਹਿੰਮਤ ਨਾ ਕਰਦੇ। ਪਰ ਅਜਿਹੀ ਕੋਈ ਗੱਲ ਵੀ ਨਹੀਂ ਸੀ। ਉਸ ਦੀ ਚੁੱਪ, ਉਦਾਸੀ ਤੇ ਹਰ ਵਕਤ ਸੋਚਾਂ ਵਿੱਚ ਡੁੱਬੇ ਰਹਿਣਾ, ਇਹ ਕਾਰਨ ਸੀ ਜਿਸ ਕਰਕੇ ਅਸੀਂ ਉਸ ਤੋਂ ਦੂਰ-ਦੂਰ ਰਹਿੰਦੇ। ਉਸ ਦੇ ਲਾਗੇ ਜਾਣ ਦਾ ਸਾਹਸ ਹੀ ਨਾ ਹੁੰਦਾ। ਉਂਝ ਅਸੀਂ ਸਾਰੇ ਕਿਸੇ ਨਾ ਕਿਸੇ ਦਾ ਮਖੌਲ ਉਡਾਉਣ ਲਈ ਮੌਕੇ ਦੀ ਤਾਕ ਵਿੱਚ ਹੀ ਰਹਿੰਦੇ ਸਾਂ। ਦਨਿਆਰ ਨਾਲ ਅਜਿਹੇ ਵਰਤਾਓ ਦਾ ਕਾਰਨ ਇੱਕ ਘਟਨਾ ਵੀ ਸੀ। ਮੈਂ ਇੱਕ ਅਜੀਬ ਜਿਹਾ ਲੜਕਾ ਸਾਂ। ਲਗਾਤਾਰ ਸਵਾਲ ਕਰ ਕਰ ਲੋਕਾਂ ਦਾ ਨੱਕ ਵਿੱਚ ਦਮ ਲਿਆ ਦਿੰਦਾ ਸਾਂ। ਫੌਜ ਵਿੱਚੋਂ ਪਰਤੇ ਫੌਜੀਆਂ ਕੋਲੋਂ ਲੜਾਈ ਬਾਰੇ ਜਾਣਕਾਰੀ ਹਾਸਲ ਕਰਨ ਦਾ ਤਾਂ ਮੈਨੂੰ ਜਨੂੰਨ ਸੀ। ਦਨਿਆਰ ਜਦ ਸਾਡੇ ਨਾਲ ਕੰਮ ਤੇ ਆ ਲੱਗਾ ਤਾਂ ਮੈਂ ਲੜਾਈ ਬਾਰੇ ਪੁੱਛਣ ਲਈ ਮੌਕਾ ਲੱਭਣ ਲੱਗਾ। ਇੱਕ ਸ਼ਾਮ ਅਸੀਂ ਕੈਂਪ ਲਾਗੇ ਅੱਗ ਦੁਆਲੇ ਬੈਠੇ ਸਾਂ। ਸ਼ਾਮ ਦੇ ਖਾਣੇ ਪਿੱਛੋਂ ਅੱਗ ਸੇਕ ਰਹੇ ਸਾਂ। ਦਨਿਆਰ, ਸੌਣ ਤੋਂ ਪਹਿਲਾਂ ਲੜਾਈ ਬਾਰੇ ਸਾਨੂੰ ਕੁਝ ਨਾ ਕੁਝ ਦੱਸ। ਮੈਨੂੰ ਮੌਕਾ ਲੱਭ ਗਿਆ। ਪਹਿਲਾਂ ਤਾਂ ਚੁੱਪ ਹੀ ਰਿਹਾ ਤੇ ਫਿਰ ਨਾਰਾਜ਼ਗੀ ਉਸ ਦੇ ਚਿਹਰੇ ਤੋਂ ਸਾਫ਼ ਦਿਸਦੀ ਸੀ। ਉਹ ਕਾਫੀ ਦੇਰ ਟਿਕ-ਟਿਕੀ ਲਾਈ ਅੱਗ ਵੱਲ ਵੇਖਦਾ ਰਿਹਾ। ਲੜਾਈ ਬਾਰੇ? ਉਸਨੇ ਪੁੱਛਿਆ। ਉਸ ਇਸ ਤਰ੍ਹਾਂ ਮੇਰੇ ਵੱਲ ਦੇਖਿਆ ਜਿਵੇਂ ਮੈਂ ਉਸ ਦੀ ਜ਼ਿੰਦਗੀ ਦੇ ਸਵਾਲਾਂ ਨੂੰ ਮਾਮੂਲੀ ਜਿਹੀ ਜਾਣਿਆ ਹੋਵੇ। ਲੜਾਈ ਬਾਰੇ ਕੁਝ ਨਾ ਜਾਣਨਾ ਹੀ ਚੰਗਾ ਹੈ। ਉਸਨੇ ਪੱਤਿਆਂ ਦੀ ਮੁੱਠੀ ਭਰੀ ਤੇ ਅੱਗ ਵਿੱਚ ਸੁੱਟ ਦਿੱਤੇ। ਸਾਡੇ ਵੱਲ ਵੇਖੇ ਬਿਨਾਂ ਹੀ ਫੂਕਾਂ ਮਾਰ ਕੇ ਅੱਗ ਸੁਲਗਾਉਣ ਲੱਗ ਪਿਆ। ਉਹ ਇੱਕ ਸ਼ਬਦ ਵੀ ਹੋਰ ਨਾ ਬੋਲਿਆ। ਸਾਡੇ ਲਈ ਉਸਦੇ ਉਪਰੋਕਤ ਸ਼ਬਦ ਹੀ ਕਾਫੀ ਸਨ। ਅਸੀਂ ਮਹਿਸੂਸ ਕੀਤਾ ਕਿ ਲੜਾਈ ਕੋਈ ਹਾਸਾ ਮਖੌਲ ਨਹੀਂ ਜਿਸ ਬਾਬਤ ਆਰਾਮ ਨਾਲ ਬਿਸਤਰੇ ਤੇ ਪਿਆਂ ਦਿਲਚਸਪ ਕਹਾਣੀ ਵਾਂਗ ਸੁਣਿਆ ਜਾਵੇ। ਲੜਾਈ ਦਨਿਆਰ ਲਈ ਇੱਕ ਡੂੰਘਾ ਘਾਓ ਸੀ ਜੋ ਉਸ ਦੀ ਜ਼ਿੰਦਗੀ ਤੇ ਲੱਗਾ ਸੀ। ਉਹਦੇ ਲਈ ਲੜਾਈ ਦੀ ਗੱਲ ਕਰਨਾ ਸੌਖਾ ਨਹੀਂ ਸੀ। ਮੈਨੂੰ ਆਪਣੇ ਆਪ ਤੇ ਸ਼ਰਮ ਆਈ। ਫਿਰ ਤਾਂ ਮੁੜ ਭੁੱਲ ਕੇ ਵੀ ਉਸ ਨਾਲ ਲੜਾਈ ਬਾਰੇ ਗੱਲ ਕਰਨ ਦੀ ਗਲਤੀ ਨਾ ਕੀਤੀ।
ਗੱਲ ਇਹ ਵੀ ਨਹੀਂ ਸੀ ਕਿ ਫੌਜੀ ਹੋਣ ਕਾਰਨ ਅਸੀਂ ਉਸ ਦੀ ਇੱਜ਼ਤ ਕਰਦੇ ਸਾਂ। ਅਸੀਂ ਬਹੁਤ ਜਲਦੀ ਉਸ ਸ਼ਾਮ ਦੀ ਘਟਨਾ ਬਾਬਤ ਭੁੱਲ ਗਏ ਸਾਂ, ਬਿਲਕੁਲ ਉਸੇ ਤਰ੍ਹਾਂ ਜਿਵੇਂ ਪਿੰਡ ਦੇ ਲੋਕੀ ਦਨਿਆਰ ਦੀ ਹੋਂਦ ਨੂੰ ਭੁਲਾ ਬੈਠੇ ਸਨ। ਉਸ ਦੇ ਸੱਖਣੇਪਨ ਤੇ ਚੁੱਪ ਸੁਭਾਅ ਕਾਰਨ ਉਸ ਵੱਲ ਕੋਈ ਧਿਆਨ ਨਹੀਂ ਸੀ ਦਿੰਦਾ। ਕੁਝ ਲੋਕ ਉਸ ਨਾਲ ਹਮਦਰਦੀ ਕਰਦੇ ਸਨ, ਉਹ ਵੀ ਨਾ ਹੋਇਆਂ ਵਰਗੀ। ਵਿਚਾਰਾ ਬਦਕਿਸਮਤ, ਬੇਘਰ, ਸਾਂਝੇ ਫਾਰਮ ਵਿੱਚ ਰੱਜ ਕੇ ਖਾ ਲੈਂਦਾ। ਕੀ ਇੰਨਾ ਥੋੜ੍ਹਾ? ਲੇਲੇ ਦੀ ਤਰ੍ਹਾਂ ਬਿਲਕੁਲ ਸਿੱਧਾ ਸਾਦਾ ਅਤੇ ਚੁੱਪ ਚਪੀਤਾ ਜਿਹਾ ਹੈ। ਪਿੰਡ ਵਾਲੇ ਛੇਤੀ ਹੀ ਉਸ ਦੀਆਂ ਅਜੀਬ ਤੇ ਅਨੋਖੀਆਂ ਹਰਕਤਾਂ ਦੇ ਆਦੀ ਹੋ ਗਏ। ਕਿਸੇ ਨੂੰ ਵੀ ਉਸ ਵਿੱਚ ਦਿਲਚਸਪੀ ਨਾ ਰਹੀ। ਅਜਿਹਾ ਹੋਣਾ ਕੁਦਰਤੀ ਵੀ ਸੀ, ਕਿਉਂਕਿ ਜੋ ਲੋਕ ਆਪਣਾ ਸਿੱਕਾ ਜਮਾਉਣਾ ਨਹੀਂ ਜਾਣਦੇ, ਉਹਨਾਂ ਨੂੰ ਦੁਨੀਆ ਬਹੁਤ ਛੇਤੀ ਭੁਲਾ ਦਿੰਦੀ ਹੈ।